ਇਹ ਸੋਲਾਂ ਮਾਡਲ ਆ ਬਈ।
ਹਾਂਜੀ।
ਤੇ ਟਾਇਰ ਹੈਗੇ ਸੱਤਰ ਪਝੱਤਰ ਪੈਸੇ।
ਠੀਕ ਹੈ ਜੀ।
ਸੋਹਣਾ ਟਰੈਕਟਰ ਆ ਸਾਰਾ, ਛਤਰੀ ਉਤਰੀ ਲੱਗੀ ਹੈ। ਸੱਠ ਦਾ ਸੋਨਾਲੀਕਾ ਇਹ, ਇਹਦੇ ਟਾਇਰ ਹੈਗੇ ਅੱਧੇ ਕ।
ਹਾਂਜੀ ਹਾਂਜੀ।
ਤੇ ਟੌਪ ਮਾਡਲ ਹੈ ਵੀ, ਤੇਲ ਬ੍ਰੇਕਾਂ 'ਚ ਸੋਹਣਾ ਟਰੈਕਟਰ ਹੈ ਵੀ।
ਇੰਜਨ ਗੇਅਰ ਦਾ
ਇੰਜਨ ਗੇਅਰ ਦਾ ਵਧੀਆ ਓਰੀਜਨਲ ਟਰੈਕਟਰ ਸਾਰਾ, ਸ਼ੋਅ ਸ਼ੂ ਵਧੀਆ ਓਰੀਜਨਲ ਆ ਨਾਲ ਦੇ, ਚੰਗਾ ਪਿਆ।
ਠੀਕ ਹੈ ਜੀ।
ਇੰਜਨ ਗੇਅਰ ਦਾ ਵੀ ਓਕੇ ਆ ਜਮਾ। ਇਕਵੰਜਾ ਜ਼ੀਰੋ ਚਾਰ ਜੌਂਡੀਅਰ ਹੈ। ਟਾਇਰ ਇਹਦੇ ਹੈਗੇ ਆ ਬਈ ਤਕਰੀਬਨ ਅੱਧੇ ਕੁ ਟਾਇਰ ਆ ਮ- ਮਗਰਲੇ ਤਾਂ ਮੂਹਰਲੇ ਵੱਧ ਨੇ ਸੱਤਰ ਪਝੱਤਰ ਪੈਸੇ।
ਹਾਂਜੀ, ਠੀਕ ਹੈ ਜੀ।
ਪੰਜਾਬ ਨੰਬਰ ਆ।
ਠੀਕ ਹੈ ਜੀ।
ਦੋ ਹਜ਼ਾਰ ਅੱਠ ਮਾਡਲ ਆ, ਸੋਨਾਲੀਕਾ ਪੈਂਤੀ ਵੀਹ ਮਾਡਲ ਆ, ਟੌਪ ਮਾਡਲ ਆ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ, ਨਾਲ ਦੇ ਟਾਇਰ ਆ।
ਠੀਕ ਆ। ਹਾਂਜੀ,
ਚਾਰ ਸੌ ਪਚਾਸੀ ਨੌ ਮਾਡਲ ਹੈ ਇਹ ਵੀ।
ਠੀਕ ਹੈ ਜੀ। ਹਾਂਜੀ,
ਤੇ ਟਾਇਰ ਹੈਗੇ ਇਹਦੇ ਸੱਤਰ ਪਝੱਤਰ ਪੈਸੇ ਟਾਇਰ ਨੇ।
ਠੀਕ ਹੈ ਜੀ।
ਇੰਜਨ ਗੇਅਰ ਦਾ ਵਧੀਆ ਓਕੇ ਟਰੈਕਟਰ ਆਪਣਾ, ਬਾਹਿਆ ਹੋਇਆ ਟਰੈਕਟਰ ਆਪ ਕੱਦੂ ਕੁੱਦੂ ਕਰਿਆ।
ਵਾਹਿਆ ਹੋਇਆ ਜੀ।
ਹਾਂ, ਕੱਦੂ ਕੁੱਦੂ ਕਰਿਆ ਇਹਦੇ ਨਾਲ ਦੋਖੀ ਸਾਰਾ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ talwandisabhotractormandi ਤੇ, ਜਿੱਥੇ ਬਾਈ ਫੌਜੀ ਜੁੜਿਆ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਆ ਬਾਈ, ਵਧੀਆ। ਹੋਰ ਚੜ੍ਹਦੀ ਕਲਾ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ। ਕਿੰਨੇ ਕੁ ਟਰੈਕਟਰ ਨੇ ਫੌਜੀ?
ਟਰੈਕਟਰ ਹੈਗੇ ਅੱਠ ਦਸ ਬਾਈ ਆਪਣੇ ਕੋਲ।
ਅੱਠ ਦਸ। ਕਿਵੇਂ ਨੇ ਕੰਡੀਸ਼ਨਾਂ ਦੇ?
ਵਧੀਆ ਕੰਡੀਸ਼ਨ ਟਰੈਕਟਰ ਚੰਗੇ ਸਾਰੇ।
ਪੰਜਾਬ ਨੰਬਰ ਕਣਾ ਹਰਿਆਣਾ?
ਹਰਿਆਣਾ ਨੰਬਰ।
ਹਰਿਆਣਾ ਨੰਬਰ। ਕਾਪੀ ਕਾਗਜ਼ਾਂ ਦੇ
ਹਾਂ ਸਾਰੇ ਕਾਪੀ ਕਾਗਜ਼ਾਂ ਦੀ ਫੁੱਲ ਗਾਰੰਟੀ ਹੈ, ਐਨ ਓ ਸੀ ਵਾਲੀ ਦੀ ਐਨ ਓ ਸੀ ਕਢਾ ਕੇ ਦੇਵਾਂਗੇ।
ਠੀਕ ਹੈ ਜੀ। ਤੇ ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ ਸੱਤ ਸੌ ਪੰਜਾਹ ਤੋਂ।
ਹਾਂ, ਇਹ ਸੋਲਾਂ ਮਾਡਲ ਆ ਬਾਈ।
ਇਹਦੇ ਬਾਰੇ ਦੱਸੀ ਬਾਈ। ਹਾਂਜੀ,
ਤੇ ਟਾਇਰ ਹੈਗੇ ਸੱਤਰ ਪਝੱਤਰ ਪੈਸੇ।
ਠੀਕ ਹੈ ਜੀ।
ਸੋਹਣਾ ਟਰੈਕਟਰ ਆ ਸਾਰਾ, ਛਤਰੀ ਉਤਰੀ ਲੱਗੀ ਹੈ, ਦੂਜੀ ਫਾਈਬਰ ਵਾਲੀ ਡੈਕ ਲੱਗਿਆ, ਡਬਲ ਡਿਸਟ੍ਰੀਬਿਊਟਰ ਹੈ, ਟੌਪ ਮਾਡਲ ਹੈ, ਤੇਲ ਬ੍ਰੇਕਾਂ 'ਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇੰਜਨ ਗੇਅਰ ਦਾ ਓਕੇ ਆ?
ਇੰਜਨ ਗੇਅਰ ਦਾ ਓਕੇ ਹੈ।
ਠੀਕ ਹੈ ਜੀ।
ਹਰਿਆਣਾ ਨੰਬਰ ਹੈ, ਐਨ ਓ ਸੀ ਮਿਲ ਜੂਗੀ।
ਠੀਕ ਹੈ ਜੀ।
ਰੇਟ ਇਹਦਾ ਚਾਰ ਲੱਖ ਤੇ ਪੰਤਾਲੀ ਹਜ਼ਾਰ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੇਟ ਦੇ ਦਿਆਂਗੇ।
ਠੀਕ ਹੈ ਜੀ। ਚਾਰ ਲੱਖ ਪੰਦਰਾਂ ਹਜ਼ਾਰ ਦਾ ਬਣ ਜੂ।
ਹਾਂ,
ਠੀਕ, ਬਾਕੀ ਮੌਕੇ ਤੇ ਮਾੜਾ ਮੋਟਾ ਹੋਰ ਹੋ ਜੂ, ਮੌਕੇ ਤੇ ਮਾਨਤਾਨ ਹੋਰ ਹੋ ਜੂ।
ਕਰ ਦਿਆਂਗੇ ਮੌਕੇ ਤੇ।
ਤੇ ਮੂਹਰੇ ਆ ਗਿਆ ਸੱਠ ਦਾ ਸੋਨਾਲੀਕਾ ਬਾਈ, ਇਹਦੇ ਬਾਰੇ ਦੱਸੀ ਕਰਾ।
ਸੱਠ ਦਾ ਸੋਨਾਲੀਕਾ ਇਹ, ਇਹਦੇ ਟਾਇਰ ਹੈਗੇ ਅੱਧੇ ਕ।
ਹਾਂਜੀ ਹਾਂਜੀ।
ਤੇ ਟੌਪ ਮਾਡਲ ਹੈ ਵੀ, ਤੇਲ ਬ੍ਰੇਕਾਂ 'ਚ।
ਠੀਕ ਹੈ ਜੀ।
ਨੌ ਨੌ ਮਾਡਲ ਹੈ, ਇਹਦੀ ਐਨ ਓ ਸੀ ਨਿਕਲਦੀ ਨਹੀਂ, ਪਾਸਿੰਗ ਲੰਘ ਗਈ।
ਹਾਂਜੀ,
ਤੇ ਤਿੰਨ ਲੱਖ ਚਾਲੀ ਹਜ਼ਾਰ ਰੇਟ ਹੈ ਇਹਦਾ।
ਠੀਕ ਹੈ ਜੀ।
ਤੇ ਟਰੈਕਟਰ ਦੇ ਦਿਆਂਗੇ ਇਹ ਵੀ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦਾ।
ਤਿੰਨ ਲੱਖ ਪੰਦਰਾਂ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ। ਸਿੰਪਲ ਕੱਪੜੇ ਵਾਲੀ ਛਾਤਰੀ ਹੈ, ਚੰਗਾ ਟਰੈਕਟਰ ਹੈ, ਇੰਜਨ ਗੇਅਰ ਦਾ ਓਕੇ ਆ ਬਾਈ ਕਹਿੰਦਾ।
ਹਾਂ, ਚੰਗਾ ਟਰੈਕਟਰ ਹੈ, ਇੰਜਨ ਗੇਅਰ ਦਾ ਵਧੀਆ।
ਮੂਹਰੇ ਆ ਗਿਆ ਸੱਤ ਸੌ ਪੰਜਾਹ ਸੋਨਾਲੀਕਾ, ਇਹਦੇ ਬਾਰੇ ਦੱਸੀ ਬਾਈ।
ਮੂਹਰੇ ਆ ਗਿਆ ਸੋਨਾਲੀਕਾ, ਇਹ ਨੌ ਮਾਡਲ ਟਰੈਕਟਰ ਹੈ, ਨਵੇਂ ਟਾਇਰ ਆ ਚਾਰੇ।
ਹਾਂਜੀ, ਠੀਕ ਹੈ ਜੀ। ਇੰਜਨ ਗੇਅਰ ਦਾ
ਸੋਹਣਾ ਟਰੈਕਟਰ ਹੈ ਵੀ, ਇੰਜਨ ਗੇਅਰ ਦਾ ਵਧੀਆ ਓਰੀਜਨਲ ਟਰੈਕਟਰ ਸਾਰਾ, ਸ਼ੋਅ ਸ਼ੂ ਵਧੀਆ ਓਰੀਜਨਲ ਆ ਨਾਲ ਦੇ, ਚੰਗਾ ਪਿਆ।
ਠੀਕ ਹੈ ਜੀ।
ਇੰਜਨ ਗੇਅਰ ਦਾ ਵੀ ਓਕੇ ਆ ਜਮਾ।
ਠੀਕ ਹੈ ਜੀ।
ਹਾਂ, ਮਾਡਲ ਇਹ ਨੌ, ਰੇਟ ਇਹਦਾ ਦੋ ਲੱਖ ਤੇ ਪਚਾਸੀ ਹਜ਼ਾਰ,
ਤੇ ਮਾਡਲ ਕਿੰਨੇ ਆ ਗਿਆ ਸੀ ਤੇ ਰੇਟ ਮੌਕੇ ਦਾ?
ਮੌਕੇ ਦੇ ਦਾਂਗੇ ਦੋ ਲੱਖ ਤੇ ਸੱਤਰ ਹਜ਼ਾਰ ਦਾ।
ਦੋ ਲੱਖ ਸੱਤਰ ਹਜ਼ਾਰ ਦਾ ਬਣੂ ਮਿੱਤਰੋ, ਹੋਰ ਵੀ ਮਾਨਤਾਨ ਹੋ ਜੂ।
ਹੋਰ ਕਰ ਦਿਆਂਗੇ ਮਾਨ ਤਾਨ ਕੋਈ ਨਹੀਂ।
ਸਿੰਪਲ ਕੱਪੜੇ ਵਾਲੀ ਸਾਦੀ ਆ। ਮੂਹਰੇ ਆ ਗਿਆ ਬਵੰਜਾ ਜ਼ੀਰੋ ਚਾਰ ਕਾਲੇ ਢਿੱਡ ਵਾਲਾ, ਇਹਦੇ ਬਾਰੇ ਦੱਸੀ ਬਾਈ।
ਜੌਂਡੀਅਰ ਇਹ ਬਵੰਜਾ ਜ਼ੀਰੋ ਚਾਰ ਜੌਂਡੀਅਰ ਹੈ। ਟਾਇਰ ਇਹਦੇ ਹੈਗੇ ਆ ਬਈ ਤਕਰੀਬਨ ਅੱਧੇ ਕੁ ਟਾਇਰ ਹੈ ਮ- ਮਗਲੇ ਤਾਂ, ਮੂਹਰਲੇ ਵੱਧ ਨੇ ਸੱਤਰ ਪਝੱਤਰ ਪੈਸੇ।
ਹਾਂਜੀ, ਠੀਕ ਹੈ ਜੀ।
ਪੰਜਾਬ ਨੰਬਰ ਹੈ।
ਠੀਕ ਹੈ ਜੀ।
ਦੋ ਹਜ਼ਾਰ ਅੱਠ ਮਾਡਲ ਆ।
ਠੀਕ ਹੈ ਜੀ।
ਰੇਟ ਇਹਦਾ ਤਿੰਨ ਲੱਖ ਤੇ ਪੈਂਤੀ ਹਜ਼ਾਰ।
ਹਾਂਜੀ।
ਤਿੰਨ ਲੱਖ ਤੇ ਪੰਜ ਹਜ਼ਾਰ ਦਾ ਰੇਟ ਦੇ ਦਿਆਂਗੇ ਇਹ ਵੀ।
ਤਿੰਨ ਲੱਖ ਪੰਜ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ। ਸੋਨਾਲੀਕਾ ਆ ਗਿਆ ਪੈਂਤੀ ਦਾ।
ਮੂਹਰੇ ਆਪਣੇ ਕੋਲ ਆ ਗਿਆ ਸੋਨਾਲੀਕਾ ਪੈਂਤੀ, ਵੀਹ ਮਾਡਲ ਆ, ਟੌਪ ਮਾਡਲ ਆ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ, ਨਾਲ ਦੇ ਟਾਇਰ ਹੈ।
ਹਾਂਜੀ। ਠੀਕ ਹੈ ਜੀ।
ਸੱਠ ਸੱਤਰ ਸੱਤਰ ਪੈਸੇ ਨਾਲ ਦੇ ਟਾਇਰ ਹੈ ਚਾਰੇ।
ਠੀਕ ਹੈ ਜੀ।
ਅਹ ਸੋਹਣਾ ਟਰੈਕਟਰ ਹੈ, ਸਾਫ ਤੋਂ ਇੰਜਨ ਗੇਅਰ ਦਾ ਜਮਾ ਓਕੇ ਹੈ।
ਇੰਜਨ ਗੇਅਰ ਦਾ ਓਕੇ ਆ? ਠੀਕ ਹੈ ਜੀ।
ਹਰਿਆਣਾ ਨੰਬਰ ਹੈ, ਐਨ ਓ ਸੀ ਮਿਲ ਜੂਗੀ।
ਠੀਕ ਹੈ ਜੀ।
ਚਾਰ ਲੱਖ ਤੇ ਪਚਵੰਜਾ ਹਜ਼ਾਰ ਰੇਟ ਹੈ।
ਠੀਕ ਹੈ ਜੀ।
ਚਾਰ ਲੱਖ ਤੇ ਪੈਂਤੀ ਹਜ਼ਾਰ ਰੇਟ ਦੇ ਦਿਆਂਗੇ।
ਚਾਰ ਲੱਖ ਪੈਂਤੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ। ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰੋ।
ਮੂਹਰੇ ਆ ਗਿਆ ਆਈਸ਼ਰ ਆਪਣੇ ਕੋਲੇ ਚਾਰ ਚਾਰ ਸੌ ਪਚਾਸੀ, ਨੌ ਮਾਡਲ ਹੈ ਇਹ ਵੀ।
ਐਸਰ ਚਾਰ ਸੌ ਪਚਾਸੀ। ਠੀਕ ਹੈ ਜੀ। ਹਾਂਜੀ।
ਤੇ ਟਾਇਰ ਹੈਗੇ ਇਹਦੇ ਸੱਤਰ ਪਝੱਤਰ ਪੈਸੇ ਟਾਇਰ ਨੇ।
ਠੀਕ ਹੈ ਜੀ।
ਇੰਜਨ ਗੇਅਰ ਦਾ ਵਧੀਆ ਓਕੇ ਟਰੈਕਟਰ, ਆਪਣਾ ਬਾਹਿਆ ਹੋਇਆ ਟਰੈਕਟਰ, ਆਪ ਕੱਦੂ ਕੁੱਦੂ ਕਰਿਆ।
ਵਾਹਿਆ ਹੋਇਆ ਜੀ।
ਹਾਂ, ਕੱਦੂ ਕੁੱਦੂ ਕਰਿਆ ਇਹਦੇ ਨਾਲ ਉੱਤੇ ਸਾਰਾ।
ਠੀਕ ਹੈ ਜੀ।
ਹਾਂ, ਇੰਜਨ ਗੇਅਰ ਦਾ ਓਕੇ ਆ ਜਮਾ।
ਇੰਜਨ ਗੇਅਰ ਦਾ ਓਕੇ ਆ ਬਾਈ ਕਹਿੰਦਾ। ਤੇ ਮਾਡਲ ਬਾਈ?
ਇੰਜਨ ਦਾ ਤਾਂ ਫੁੱਲ ਕੰਮ ਹੋਇਆ ਟਰੈਕਟਰ ਦਾ।
ਠੀਕ ਹੈ ਜੀ।
ਹਾਂ, ਨੌ ਮਾਡਲ ਹੈ।
ਨੌ ਮਾਡਲ ਦਾ ਰੇਟ ਜੀ?
ਦੋ ਪਚਵੰਜਾ।
ਦੋ ਲੱਖ ਪਚਵੰਜਾ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ।
ਕਰ ਦਿਆਂਗੇ, ਮੌਕੇ ਤੇ ਦੇ ਦਿਆਂਗੇ।
ਮੌਕੇ ਤੇ ਮਾਨਤਾਨ।
ਦੋ ਦੋ ਲੱਖ ਤੇ ਵੀਹ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ।
ਦੋ ਲੱਖ ਵੀਹ ਹਜ਼ਾਰ ਦਾ ਟਰੈਕਟਰ ਇਹ ਬਣੂਗਾ ਮਿੱਤਰੋ।
ਹਾਂ,
ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ ਸੋਨਾਲੀਕਾ ਸੱਠ ਦਾ, ਚੇਂਜਰ ਮੈਟ ਉੱਨੀ ਬੈਕ ਉੱਨੀ ਮੂਹਰ ਨੂੰ, three speed.
ਸੋਨਾਲੀਕਾ ਸੱਠ ਚੇਂਜਰ, ਹਾਂ ਹਾਂ, three speed, Changer gear ਵਾਲਾ, ਥ੍ਰੀ ਸਪੀਡ, ਨਾਲ ਦੇ ਟਾਇਰ ਹੈ।
ਠੀਕ ਹੈ ਜੀ।
ਸੱਤਰ ਪਝੱਤਰ ਪੈਸੇ ਟਾਇਰ ਨਾਲ ਮਗਰਲੇ ਆ ਤੇ ਮੂਹਰਲੇ ਅੱਸੀ ਪਚਾਸੀ ਪੈਸੇ ਆ।
ਠੀਕ ਹੈ ਜੀ।
ਸਾਰੇ ਟਾਇਰ ਨਾਲ ਦੇ ਆ।
ਹਾਂਜੀ। ਇੰਜਨ ਗੇਅਰ ਦਾ?
ਦੋ ਇੰਜਨ ਗੇਅਰ ਦਾ ਜਮਾ ਓਕੇ ਆ, ਨਵਾਂ ਟਰੈਕਟਰ ਜਮਾ।
ਹਾਂਜੀ।
ਪੰਜ ਲੱਖ ਤੇ ਪਚਾਸੀ ਹਜ਼ਾਰ ਰੇਟ ਹੈ।
ਅੱਛਾ ਜੀ।
ਹਾਂ, ਤੇ
ਦੇਣਾ ਕਿੰਨੇ ਦਾ?
ਪੰਜ ਲੱਖ ਤੇ ਪਝੱਤਰ ਹਜ਼ਾਰ, ਪੰਜ ਲੱਖ ਤੇ ਸੱਤਰ ਹਜ਼ਾਰ ਟਰੈਕਟਰ ਦੇ ਦਿਆਂਗੇ।
ਪੰਜ ਲੱਖ ਸੱਤਰ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਸਿੰਪਲ ਕੱਪੜੇ ਵਾਲੀ ਛਤਰੀ ਹੈ।
ਉਹ
ਮੂਹਰੇ ਆ ਗਿਆ ਐਨ ਸੀ ਆਸਾ, ਇਹਦੇ ਬਾਰੇ ਦੱਸੀ ਬਾਈ।
ਅੱਛਾ, ਇਹ ਤੇਰਾਂ ਮਾਡਲ ਆ।
ਹਾਂਜੀ।
ਸਾਰਾ ਟਰੈਕਟਰ ਓਰੀਜਨਲ ਹੈ, ਕਿਤੋਂ ਪੂਰਾ ਟੱਚਿੰਗ ਨਹੀਂ ਹੋਈ ਟਰੈਕਟਰ ਦੀ।
ਠੀਕ ਹੈ ਜੀ। ਠੀਕ ਹੈ ਜੀ।
ਟਾਇਰ ਹੈਗੇ ਅੱਧੇ ਕੁ ਚਾਰੇ ਹੀ।
ਚਾਰੇ ਅੱਧੇ ਕੁ ਨੇ।
ਹਾਂ,
ਠੀਕ ਹੈ ਜੀ। ਇੰਜਨ ਗੇਅਰ ਦਾ ਕਿੱਦਾਂ ਰਹੂ?
ਇੰਜਨ ਗੇਅਰ ਦਾ ਵਧੀਆ ਟਰੈਕਟਰ ਬਾਈ।
ਇੰਜਨ ਗੇਅਰ ਦਾ ਵਧੀਆ ਬਾਈ ਕਹਿੰਦਾ।
ਹਾਂ,
ਸਿੰਪਲ ਕੱਪੜੇ ਵਾਲੀ ਛਤਰੀ ਹੈ ਤੇ ਰੰਗ ਪੇਂਟ ਦਾ ਵੀ ਓਕੇ ਆ।
ਰੰਗ ਪੇਂਟ ਓਰੀਜਨਲ ਆ ਸਾਰਾ ਜਮਾ।
ਠੀਕ ਹੈ ਜੀ। ਤੇ ਮਾਡਲ?
ਦੋ ਤੇਰਾਂ ਮਾਡਲ ਆ, ਇੱਕ ਲੱਖ ਪਚਾਨਵੇਂ ਹਜ਼ਾਰ ਰੇਟ ਹੈ, ਇੱਕ ਲੱਖ ਤੇ ਪਝੱਤਰ ਹਜ਼ਾਰ ਰੇਟ ਦੇ ਦਿਆਂਗੇ।
ਹਾਂ, ਇੱਕ ਲੱਖ ਪਚੱਤਰ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂ,
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਪੈਂਤੀ ਦਾ ਸੋਨਾਲੀਕਾ, ਇਹਦੇ ਬਾਰੇ ਦੱਸੀ ਬਾਈ।
ਪੈਂਤੀ ਸੋਨਾਲੀਕਾ ਚੌਦਾਂ ਮਾਡਲ ਹੈ, ਚੌਦਾਂ ਮਾਡਲ ਹੈ, ਟਾਇਰ ਨਵੇਂ ਨੇ।
ਠੀਕ ਹੈ ਜੀ।
ਹਾਂ, ਇੰਜਨ ਗੇਅਰ ਦਾ ਵਧੀਆ ਹੈ ਤੇ ਹਰਿਆਣਾ ਨੰਬਰ ਹੈ, ਐਨ ਓ ਸੀ ਇਹਦੀ ਮਿਲ ਜੂਗੀ।
ਹਾਂਜੀ। ਠੀਕ ਹੈ ਜੀ।
ਤੇ ਦੋ ਲੱਖ ਤੇ ਪਚਾਨਵੇਂ ਹਜ਼ਾਰ ਇਹਦਾ ਰੇਟ ਹੈ, ਦੋ ਲੱਖ ਤੇ ਪਝੱਤਰ ਹਜ਼ਾਰ ਦਾ ਹੀ ਇਹ ਦੇ ਦਿਆਂਗੇ ਟਰੈਕਟਰ।
ਠੀਕ ਹੈ ਜੀ। ਦੋ ਲੱਖ ਪਚੱਤਰ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ।
ਹਾਂ, ਚੰਗਾ ਟਰੈਕਟਰ ਆ, ਵਧੀਆ।
ਤੇ
ਟਰੈਕਟਰ ਆਪਣਾ ਕੋਈ ਵੀ ਵਾਹ ਕੇ ਲਿਆ ਸਕਦਾ,
ਕੋਈ ਵੀ ਟਰੈਕਟਰ ਹੈ ਬਾਈ ਕਹਿੰਦਾ ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ।
ਹਾਂ, ਤਸੱਲੀ ਕਰਕੇ ਲਿਆ ਸਕਦਾ।
ਤੇ ਮੂਹਰੇ ਆ ਗਿਆ ਪੈਂਹਠ ਪੈਂਹਠ ਏ ਸੀ, ਇਹਦੇ ਬਾਰੇ ਦੱਸੀ।
ਇਹ ਆ ਇਸ ਹੈ ਬਾਈ ਵੀਹ ਮਾਡਲ ਤਿੰਨ ਸਪੀਡ ਟਰੈਕਟਰ ਹੈ।
ਠੀਕ ਹੈ ਜੀ।
ਹਾਂ, ਟਾਇਰ ਟੂਰ ਨਾਲ ਦੇ ਇਹਦੇ, ਨਾਲ ਦੇ ਟਾਇਰ ਅੱਸੀ ਪਚਾਸੀ ਪੈਸੇ, ਵੇਟ ਬੂਟ ਲੱਗੇ ਹੋਏ ਨੇ।
ਟਾਇਰਾਂ ਦੀ ਕੰਡੀਸ਼ਨ? ਹਾਂਜੀ। ਠੀਕ ਹੈ, ਵੇਟ ਬੂਟ ਲੱਗੇ ਹੋਏ ਨੇ। ਹਾਂਜੀ।
ਤੇ ਪੰਜ ਲੱਖ ਤੇ ਪੰਦਰਾਂ ਹਜ਼ਾਰ ਰੇਟ ਹੈ ਇਹਦਾ ਬਾਈ।
ਹਾਂਜੀ।
ਟਰੈਕਟਰ ਬਣ ਜੂ ਇਹ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਦਾ।
ਚਾਰ ਲੱਖ ਪਚਾਨਵੇਂ ਹਜ਼ਾਰ ਦਾ, ਚਾਰ ਲੱਖ ਪਚਾਨਵੇਂ ਹਜ਼ਾਰ ਦਾ ਬਣੂ ਮਿੱਤਰੋ।
ਹਾਂ ਹਾਂ,
ਫੌਜੀ, ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ ਬਾਈ?
ਬਸ ਆ ਇਸ ਟਾਈਮ ਆਪਣੇ ਕੋਲ ਆਹੀ ਟਰੈਕਟਰ ਨੇ ਬਾਈ ਨੇ।
ਠੀਕ ਹੈ ਜੀ। ਤੇ ਪਿੰਡ ਕਿਹੜਾ ਪੈ ਗਿਆ, ਲੋਕੇਸ਼ਨ ਦੱਸ ਦਿਓ।
ਪਿੰਡ ਆਪਣਾ ਸੰਦੋਹਾ ਬਾਈ, ਤੇ ਤਲਵੰਡੀ ਸਾਬੋ ਆ ਮੰਡੀ ਤੇ ਫੋਨ ਕਰਕੇ ਕੋਈ ਵੀ ਆ ਸਕਦਾ।
ਹਾਂਜੀ।
ਤਲਵੰਡੀ ਸਾਬੋ ਵੀ ਹੁੰਦੇ ਆ ਟਰੈਕਟਰ, ਆਪਣੇ ਪਿੰਡ ਵੀ ਹੁੰਦੇ ਨੇ।
ਹਾਂਜੀ, ਠੀਕ ਹੈ ਜੀ।
ਹਾਂ, ਛਿਆਨਵੇਂ ਛੇ ਸੌ ਚਾਲੀ ਉਨਾਨਵੇਂ ਜ਼ੀਰੋ ਜ਼ੀਰੋ ਇੱਕ, ਛਿਆਨਵੇਂ ਛੇ ਚਾਲੀ ਉਨਾਨਵੇਂ ਜ਼ੀਰੋ ਜ਼ੀਰੋ ਇੱਕ।
ਤੇ ਮੋਬਾਈਲ ਨੰਬਰ ਕਿੰਨਾ ਬਾਈ? ਠੀਕ ਹੈ ਜੀ।
ਤੇ ਇਕਬਾਲ ਸਿੰਘ ਆਪਣਾ ਨਾਂ ਹੈ, ਪਿੰਡ ਸੰਦੋਹਾ। ਤੇ ਟਰੈਕਟਰ ਆਪਣਾ ਘਰੇ ਵਾਹ ਕੇ ਵੀ ਲਿਆ ਸਕਦਾ ਬੰਦਾ, ਜੇ ਪਿੰਡ ਜਾ ਕੇ ਵੀ ਬੰਦੇ ਨੂੰ ਨਾ ਪਸੰਦ ਆਵੇ ਵੀ ਇਹ ਤਾਂ ਐਂ ਆ ਯਾਰ, ਪਿੰਡੋਂ ਹੀ ਵਾਪਸ ਕਰ ਸਕਦਾ ਟਰੈਕਟਰ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਬਾਈ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਫੋਲੋ। ਸਤਿ ਸ੍ਰੀ ਅਕਾਲ ਜੀ।